ਲਓ ਵੀ ਚਲੀਏ ਕੰਮਾਂ ਤੇ, ਰੈਡੀ ਟੂ ਗੋ। ਕਰਤੀ ਸਾਰੀ ਇੱਧਰ। ਚੱਲੀਏ। ਓ ਵਾਹਿਗੁਰੂ। ਲਓ ਵੀ ਬੰਟੀ ਸੇਠ ਕੋਲ ਪਹੁੰਚ ਗਏ। ਤੁਹਾਡਾ ਭਲਾ ਹੋ ਜਵੇ। ਉਸਤਾਦ ਹੈਗਾ ਅੰਦਰ?
ਅੰਦਰ ਹੀ ਹੈ ਭਾਜੀ।
ਦਿਲਪ੍ਰੀਤ ਕਿੱਧਰ ਗਿਆ? ਲਿਆ ਫੜਾ ਮੈਂ ਗਲਾਸ। ਇਹ ਕਿਹੜੇ ਹਿਸਾਬ ਨਾਲ ਰੱਖਣ ਲੱਗਿਆ ਤੂੰ?
ਪਹਿਲਾਂ ਮੈਂ ਰੱਖਣ ਲੱਗਾ ਸੀ ਦੂਸਰੇ ਲੋਟ।
ਟੌਂ। ਬੰਟੀ, ਦੂਜਾ ਸਮਾਨ ਉਧਰੋਂ ਚੱਕਣਾ ਛੋਟੇ ਗੈਰੇਜ ਚੋਂ। ਹੋ ਗਈ ਅੱਜ ਤਾਂ ਫਿਰ ਸਰਵਿਸ ਬਹੁਤ ਤਕੜੀ ਹੋ ਗਈ, ਸਾਰਾ ਕੁਝ ਇੱਥੇ। ਭਾਵੇਂ ਦੂਰ ਖੜੀ ਹੈ ਵੈਨ, ਉਹ ਕੰਜਰੋ ਆਹੀ ਵੈਨ ਨੇੜੇ ਲੈ ਜਾਓ, ਤੁਹਾਡਾ ਵੀ ਔਖਾ ਹੀ ਹੈ। ਹੈਲੋ, ਇਹਨੂੰ ਹੀ ਨੇੜੇ ਲੈ ਜਾਓ ਸਾਲੀ ਨੂੰ।
ਬਾਹਰ ਦੋ ਨਾਗ ਰਹਿ ਗਏ।
ਬੱਲੇ ਬੱਲੇ, ਉਹ ਉੱਥੋਂ ਲੈ ਕੇ ਆਉਂਦੇ ਨੇ ਚੱਕ ਕੇ ਪਤੰਦਰ। ਉਹ ਵੈਨ ਇਹ ਕੋਲ ਕਰ ਲੈਂਦਾ, ਵੈਨ ਇਹ ਸਾਲੀ ਉੱਥੇ ਲਾ ਲੈਂਦਾ।
ਉਹ ਐਕਸਰਸਾਈਜ਼ ਹੋਈ ਦੀ ਮਾੜੀ ਮਾੜੀ।
ਟੱਟੂ ਐਕਸਰਸਾਈਜ਼ ਹੋ ਜਾਂਦੀ ਆ ਭੈਣ ਚੋਦ ਦੀ। ਫਿਟਨੈਸ ਬਣਾ ਰਹੇ ਨੇ ਮੁੰਡੇ। ਹੋਰ ਕਿੰਨੇ ਨਗ ਰਹਿ ਗਏ?
ਇੱਕ ਡਬਲ ਡੋਰ।
ਹਾਂ, ਇੱਕ ਮਿੰਟ, ਚਲ।
ਛੋਟੀ ਹੈ।
ਆਹ ਹਿੰਜ ਕਿਹੜੇ ਲਾਤੇ ਯਾਰ? ਹੈਂ,
ਵੱਖਰੇ ਜੇ
ਆਹ ਦੇਖ ਚਾਪਟੇ ਜੀ
ਥੱਪੜ ਜਿਹਾ
ਹਿੰਜ ਜਾਂ ਡਬਲ ਡੋਰ ਚਕਾ ਲਿਆ ਨਾਲ ਦਿਲਪ੍ਰੀਤ।
ਚੱਕ ਲਿਆ ਯਾਰ।
ਹੂੰ ਸਾਹ ਚੱਕ ਲਿਆ ਕਹਿੰਦਾ।
ਪੰਜਾਹ ਕਿਲੋ ਦਾ ਦੂਰ ਰਿਹਾ ਆਪਾਂ। ਪਚਾਸੀ ਨੱਬੇ ਪੰਜਾਹ
ਡੋਰ ਕਿੰਨੇ ਦਾ?
ਪੈਂਤੀ ਕਿਲੋ ਚੱਕਣਾ ਨੇ ਬਸ।
ਫੁੱਲ ਰੀਨਫੋਰਸ ਪਾਇਆ ਵਾ ਕਹਿੰਦੇ। ਬੰਟੀ ਕੱਢ ਕੱਢ ਕੇ ਤਹਿ ਲਾਈ ਜਾਂਦਾ। ਬਾ ਬੰਟੀ ਡੋਰ ਆ ਨਾ। Finish everything.
ਆਹ ਡੱਬਾ ਲੈ ਜਾਓ, ਵੱਡਾ ਹੈਂਡਲ।
ਆਹਾ ਮੇਰਾ।
ਹਾਂਜੀ, ਪਰ ਇਹਦੇ ਚ ਮੈਨੂੰ ਲੱਗਦਾ ਹੈ ਉਹਨਾਂ ਨੇ ਕੈਪ ਕੂਪ ਸਿੱਧਾ ਇਹ ਇਹ ਡੱਬੇ ਚ ਪਾਤਾ ਉਹਨੇ।
ਹਾਂ,
ਟ੍ਰੀਟਮੈਂਟ ਉਹਨਾਂ ਨੂੰ ਸਿੱਧਾ ਦੇਖਿਓ, ਟ੍ਰੀਟਮੈਂਟ ਕਿੰਨੇ ਲੱਗੇ ਹੋਏ ਆ।
ਤੂੰ ਡੱਬਾ ਲੈ ਕੇ ਆ, ਮੈਂ ਸਮਾਨ ਗਿਣਦਾ ਉਹ ਚ।
ਆਹੋ,
ਯਾ ਕਾਸਾ ਮੈਂ ਇੱਧਰ ਬਾ ਸੀ ਇਹ ਇੱਧਰ ਹੀ ਮਾਰਾ ਤੂੰ। ਹਾਂ, ਫੜ ਫੜ।
ਟ੍ਰਿਕਲਮੈਂਟ ਦੇਖੀ ਕਿ- ਕਿੰਨੇ ਨੇ? ਡੋਰੇ ਚ ਤਾਂ ਨਹੀਂ ਗੇ?
ਉਹਨਾਂ ਤੇ ਨਹੀਂ।
ਵਿੰਡੋ ਚ ਵੀ ਹੈ ਨਹੀਂ ਹਨਾ ਦੋਨਾਂ ਚ। ਯਾਰ ਵਿੰਡੋਆਂ ਚ ਵੀ ਨਹੀਂ ਮਾਰੇ।
ਇਹ ਵੀ ਨਹੀਂ, ਇਹ ਵੀ ਨਹੀਂ।
ਉਹ ਵਿੰਡੋਆਂ ਚ ਦੇਖੀ ਕਿੰਨੇ ਨੇ?
ਉਹ ਚ ਛੋਟੀ ਕਰਕੇ ਮੈਨੂੰ ਲੱਗਦਾ ਛੋਟੇ ਟਕਲ
ਹਾਂ,
ਦੋ ਦੋ ਹੀ ਆ ਇੱਥੇ, ਇਹਦੇ ਬੈਂਚ 'ਚ ਵੀ ਹੈ ਨਹੀਂ। ਅੱਛਾ ਜੀ, ਦੋ ਹੀ ਆ, ਦੋ ਵਿੰਡੋਆਂ ਆ ਵੱਡੀਆਂ, ਦੋ ਵਿੰਡੋਆਂ ਦੋ 'ਚ ਹੈਗੇ।
ਬਸ ਦੋਏ ਟ੍ਰਿਕਲਮੈਂਟ ਨੇ।
ਛੋਟੀਆਂ ਚ ਹੋ ਰਹੀਆਂ ਜਮੇ ਨਹੀਂ।
ਦੋ ਜਾਣੀਆਂ,
ਹੋ ਗਿਆ ਹਾਰਡਵੇਅਰ ਸਾਰਾ, ਦੇਖ ਲਓ ਬਈ, ਚੈੱਕ ਕਰ ਲਓ ਬਈ।
ਦੋ ਪੈਨਲ ਹੀ ਆ।
ਦੋ ਪੈਣਾ।
ਡਨ। ਚਲੋ ਮੈਕਡੋਨਲਡ ਤੇ ਆ ਗਏ ਬਈ। ਇੱਥੇ ਪੈ ਗਿਆ ਪਚੀਕੜ, ਗੱਡੀ ਤੇ ਗੱਡੀ ਚੜ ਗਈ। ਆ ਕਿੱਥੇ ਲਾਈ ਫਿਰਦਾ? ਔਖੇ ਹੋ ਗਏ।
ਹਾਂਜੀ।
ਦੋ ਇੱਕ ਤੁਸੀਂ
ਕੀ?
ਹੈਸ ਬਰਾਊਨ ਇੱਕ ਖਾਣਾ, ਦੋ ਖਾਣੇ?
ਯਾਰ, ਮੇਰਾ ਤਾਂ ਮੀਲ ਆਉਂਦਾ ਤਾਂ ਹਮੇਸ਼ਾ।
ਬੜੀ ਸਾਡੇ ਜੋ ਮੀਲ ਨਹੀਂ ਮੈਨੂੰ ਕਰਨਾ ਆਉਂਦਾ ਕਿੱਦਾਂ।
ਅੱਛਾ, ਮੈਂ ਤੁਹਾਨੂੰ ਦੱਸਦਾ ਕਿਵੇਂ ਹੁੰਦਾ। ਆਹ ਆ ਗਿਆ ਉੱਪਰ ਮੀਲ।
ਇਹ ਤਾਂ ਐਂਡ ਨਹੀਂ ਕਰਨੀ।
ਪਹੁੰਚ ਗਏ ਗੈਪ ਸਟੋਰ। ਆ ਪਈਆਂ ਲੈਂਟਰ ਰੂਫਾਂ। ਇੱਕ ਡਬਲਯੂ ਡੀ ਫੋਰਟੀ ਲੈਣੀ ਹੈ।
ਉਹ ਪਈਆਂ ਦੋ ਵਿੱਚ,
ਉਹ ਮੈਂ ਦੋ ਰੱਖੀਆਂ ਵਿੱਚ।
ਸ਼ੋਰ?
ਹਾਂ।
ਓਕੇ।
ਦੋ ਪਈਆਂ।
ਇੱਥੇ ਕਾਊਂਟਰ ਨਹੀਂ ਆਪਣਾ? ਇਹਦੀ ਤਾਂ ਨਹੀਂ ਆਪਾਂ ਨੂੰ ਲੋੜ ਪੈਂਦੀ ਹੈ ਨਾ?
ਹੂੰ, ਆਹ ਹੈਗਾ ਆਪਣਾ।
ਹੂੰ, ਹੈਗਾ। ਤੇ ਬਿੱਟਾਂ ਹੈਗੀਆਂ ਆਪਣੇ ਕੋਲ?
ਕਿਹੜੀਆਂ ਆਹ ਸੱਤ ਦੀਆਂ?
ਇਹਦੇ ਇਹਦੇ ਨਾਲ ਨਹੀਂ।
ਇਹ ਨੌ ਦੀਆਂ। ਆਪਾਂ ਨੂੰ ਸਾਢੇ ਸੱਤ ਦੀ ਲੋੜ ਪੈਂਦੀ। ਆਹ ਪੰਜ ਦੀ ਕਿੰਨੇ ਦੀ? ਉਹ ਵੀ ਨੌ ਦੀ।
ਨਹੀਂ, ਆਪਣੇ ਸੱਤ ਦੀ ਹੁੰਦੀ ਆ, ਸੱਤ ਦੀ ਮਾਰ ਕੇ।
ਆਹ ਸੱਤ ਸਾਢੇ ਸੱਤ ਦੀ।
ਹਾਂ,
ਤੇ ਉਹ ਚ ਏਟੀ ਵਾਲਾ ਸਕਰੂ ਸਹੀ ਕਰਾਂਗੇ।
ਸੱਤ ਦੀ ਹੈਗੀ ਆ।
ਪਈਆਂ ਵਿੱਚ ਇੰਨਾ ਕੰਮ ਨਹੀਂ ਕਰਦੀਆਂ, ਪਰ ਆ ਨੌ ਦੀਆਂ ਨਾ, ਸੱਤ ਦਾ ਹੁੰਦਾ ਫਿਰ ਆਪਾਂ ਲੈ ਲੈਣਾ ਸੀ ਡੱਬਾ।
ਚਲੋ।
ਆਹ ਇਹਦੀ ਫੋਟੋ ਪਈ।
ਹੂੰ, ਇਹਦੇ ਊਂ ਵੀ ਹਲਕੇ ਆਉਂਦੇ ਆ ਨਾ ਟ੍ਰਿਮਾਂ ਉਹਦੇ ਨਾਲੋਂ ਹੈ।
ਚੰਗੀਆਂ ਹੁੰਦੀਆਂ।
ਵਧੀਆ ਹੁੰਦੀਆਂ ਨੇ।
ਵਿੰਡੋ ਬੋਰਡ ਹੋ ਗਿਆ
ਹਾਂ,
ਗੋਰਿਆਂ ਦਾ ਕੰਮ ਆ ਨਾ, ਸਹੀ ਸਹੀ ਵੀ ਹੈ ਚੀਜ਼।
ਸਫਾਈ ਬੜੀਆਂ, ਮਾੜਾ ਜਿਹਾ ਟਿਸ਼ੂ ਉਹ ਤੇ ਘਸਣਾ ਪੈਂਦਾ ਇੱਥੇ ਪ੍ਰੋਪਰ।
ਤਾਂ ਹੀ ਮਹਿੰਗੀਆਂ ਨੇ।
ਹੂੰ
ਚਲੋ।
ਬੋਰਡ ਵੀ ਬਹੁਤ ਜ਼ਬਰਦਸਤ ਹੁੰਦਾ ਅੰਦਰ ਜਿਵੇਂ।
ਲਓ ਵੀ, ਕਹਿੰਦੇ ਇੱਥੇ ਪਾ ਦੇਣੀਆਂ ਵਿੰਡੋਆਂ, ਇੱਥੇ ਡਬਲ ਡੋਰ ਪਊਗਾ, ਛੋਟੀ ਵਿੰਡੋ, ਵੱਡੀ ਵਿੰਡੋ, ਇੱਥੇ ਸਿੰਗਲ ਡੋਰ ਨਾਲ ਵਿੰਡੋ ਹਨਾ। ਐ ਤਾਂ ਸਿੱਧਾ ਹੀ ਹੈ ਕੰਮ। ਬਾਹਰੋਂ ਖੜਮੇ ਲੋਟ ਦੋ ਦੀ ਲਾਉਣੀ ਪੈਣੀ ਹੈ ਹਨਾ।
ਬਸ ਜਿੰਨਾ ਇਹਨਾਂ ਨੇ ਜਗ੍ਹਾ ਇੰਨੇ ਦੀ ਸਿੱਲ ਕੱਟ ਦੇ, ਕੱਟਣ ਵੱਢਣ ਦੀ ਨਾਲ ਹੀ
ਹਾਂ, ਕੰਨ ਕੱਢ ਦਿਓ, ਕੰਨ ਨਿਕਲੇ ਹੋਏ ਨੇ ਸਾਰਿਆਂ ਦੇ।
ਹਨਾ।
ਆ ਮੇਰੇ ਡੋਰ ਤੋੜਵਾ ਸਿੱਲਾ ਕੱਟੋ ਹਨਾ, ਮੈਂ ਸਮਾਨ ਫਿਰ ਆਪੇ ਲੈ ਆਉਂਦਾ ਸਾਰਾ।
ਸਿੱਧਾ ਸਿੱਧਾ ਕੰਮ ਹੈ, ਧੂੜ ਪੜਾ ਦੂੰ।
ਪਹਿਲਾਂ ਪਿਛਲਾ ਕਰਦੇ ਉੱਥੇ ਫੋਨ ਰੱਖ ਕੇ ਆਣਾ ਪਿੱਛੇ।
ਲਿਆ ਦਿਲਪ੍ਰੀਤ ਹੈ ਓਏ, ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਲਹਾਉਣਾ, ਸਮਾਨ ਲਾ ਕੇ ਉੱਥੇ ਸਾਰਾ ਰੱਖ ਲਾ।
ਨਹੀਂ ਨਹੀਂ, ਉਹ ਸਿੱਲਾ ਕੱਟਣ ਲੱਗਦਾ ਮੇਰੇ ਨਾਲ, ਕੱਲਾ ਡੋਰ ਲਾ ਦੂ, ਬਾਅਦ ਚੋਂ ਮੈਂ ਕੱਲਾ ਲਾਈ ਜਾਣਾ ਸਾਰਾ।
ਹਾਂ ਬਾ ਚੱਲ
ਉਹਨੇ ਸਿੱਲਾ ਕੱਟ ਕੇ ਰੱਖੀ ਜਾਊਗਾ, ਮੈਂ ਫਿਰ ਰੈਡੀ ਕਰ।
ਚੱਲ, ਹੋਰ ਉੱਥੇ ਲਵੇ ਪਿਆ ਹੋਵੇ ਸਮਾਨ ਸਾਰਾ,
ਪਰ ਤੁਸੀਂ ਜਾਣਾ ਵੀ ਹੈ ਨਾ, ਸਾਰਾ ਹੀ ਕੱਢ ਲਈਏ।
ਤਾਂ ਹੀ ਤੈਨੂੰ ਕਹਿੰਦਾ ਵੀ ਸਾਰਾ ਕੱਢਣਾ ਪੈਣਾ। ਮੈਂ ਲਾ ਨਾ ਕੱਲਾ ਡਬਲ ਡੋਰ ਲਾ ਦੇ ਮੇਰੇ ਨਾਲ, ਬਾਕੀ ਸਮਾਨ ਮੈਂ ਇਕੱਲੇ ਲਾ ਦੇਣਾ ਹੌਲੀ ਹੌਲੀ।
ਚਲੋ ਫਿਰ
ਤੁਸੀਂ ਕਰੋ ਕੰਮ ਆਪਣਾ।
ਚਲੋ।
ਹਵਾ ਲਾ ਦੇ ਮੇਰੇ ਨਾਲ, ਆਹ ਫਾਇਦਾ ਹੁੰਦਾ ਨਾਲ ਆਉਣ ਦਾ ਨਾ। ਨਹੀਂ ਨਾ ਗੱਗੂ ਡਿੱਕੀ ਜਾਣਾ ਸੀ। ਬਾਏ ਫੁੱਲ ਪਾਤਾ ਆਪਾਂ ਨੇ ਬਲਾਈਂਡਾਂ ਦੇ ਨਾਲ ਪੰਜ ਪੱਲਿਆਂ ਦਾ।
ਪੰਜ ਪੱਲਿਆਂ ਦਾ ਉੱਥੇ ਕਿੱਥੇ ਬਣ
ਪੰਜ ਦਾ ਪਾਵਾਂਗੇ, ਬਿਆਲੀ ਸੌ ਤਰਤਾਲੀ ਸੌ ਜਗ੍ਹਾ। ਚਾਰ ਦਾ ਥੋੜਾ ਜਿਹਾ ਬੜਾ ਬਣ ਜਾਣਾ, ਨਾਲੇ ਚਾਰ ਦਾ ਇੱਕ ਪਾਸੇ ਜਾਊਗਾ ਕਿ ਨਹੀਂ? ਚਾਰ ਦਾ ਇੱਕ ਪੱਲਾ ਇੱਕ ਪਾਸੇ ਨੂੰ, ਤਿੰਨ ਪੱਲੇ ਇੱਕ ਪਾਸੇ ਨੂੰ।
ਉਹ ਮੇਜਰ ਨਾਲ ਹੀ ਲੈ ਜਾਓ ਫਿਰ ਤੁਸੀਂ।
ਪੰਜ ਪੱਲਿਆਂ ਦਾ ਇਹ ਆ ਵੀ ਇੱਕ ਪਾਸੇ ਨੂੰ ਨਿਕਲ ਜਾਂਦਾ ਸਾਰਾ। ਯਾਰ ਮੇਜਰ ਟਿੱਪਾਂ ਦੋ ਲੈਣੀਆਂ ਨੇ, ਯਾਦ ਰੱਖੀ, ਸਕਰੂ ਫੈਕਟਰ ਜਦ ਵੀ ਕਹਿੰਦੇ,
ਉਹ ਨਹੀਂ ਹੈ ਬਾਈ, ਬਥੇਰੀਆਂ ਪਈਆਂ ਨੇ। ਆ ਇੱਕ ਆਹ ਫਿਰਦੀ, ਉਹ ਫਿਰਦੀ, ਇੱਕ ਉਹ ਚ ਪਈ ਆ। ਦੋ ਪੰਜ ਵਾਲੀਆਂ ਫਿਰਦੀਆਂ, ਪਰ ਇਹ ਚ ਚਾਰ ਨੇ।
ਪਰ ਮੈਨੂੰ ਅੱਠ ਵਾਲੀ ਚਾਹੀਦੀ ਆ।
ਵਾਲੀ ਨਹੀਂ ਆ ਦਾ ਫਿਰ ਔਖਾ, ਫਿਰ ਨਵੀਂ ਲੈਣੀ।
ਅੱਠ ਵਾਲੀ ਲੈ ਲੈਣੇ ਦੋ ਨਵੀਆਂ। ਬੱਦਲ ਹੋਇਆ ਵਾ ਵੀ ਕਹਿੰਦੇ, ਜਹਾਜ਼ ਬੱਦਲਾਂ 'ਚ ਰੁਲ ਗਿਆ ਕਿੱਧਰ ਆ। ਅਕਾਊਂਟੈਂਟ ਆ ਬੰਦਾ ਇਹ, ਇਹ ਫਾਇਦਾ ਹੁੰਦਾ ਦੇਖ ਲਾ, ਅਕਾਊਂਟੈਂਟ ਆ ਬੰਦਾ।
ਹੂੰ
ਆ ਸਿੱਲ ਤੇ ਐਂਡ ਕੈਪ ਲੱਗਿਆ ਵਾ ਇੱਧਰ,
ਇਹ ਮੈਂ ਲਾਤਾ ਪਹਿਲਾਂ।
ਚੱਕਤਾ ਕੰਮ। ਮੈਂ ਤਾਂ ਰੋਟੀ ਲੈ ਕੇ ਆਇਆ ਸੀ, ਮੈਂ ਕਿਹਾ ਖਾਵਾਂਗੇ ਇਕੱਠੇ, ਪੂਰੀਆਂ ਛੋਲੇ।
ਗਲਤ ਕੱਢਦੇ ਹੁਣ।
ਉਹਦੇ ਕੰਨ ਗਲਤ ਹੋ ਯਾਰ, ਲੰਬਾ ਹੋ ਰਹੀ, ਇੱਕ ਅੱਧੇ ਦਾ ਹੋ ਜਾਂਦਾ ਸਾਰੀ ਦਾ ਉਹਦੇ।
ਸਾਲੇ ਕੰਨ ਵੱਢੇ ਹੀ ਦਿੱਤਾ। ਆਹ ਤਾਂ ਧੱਕਾ। ਹੈਲੋ,
ਉਹ ਇੱਕ ਅੱਧੀ ਗਲਤੀ ਤਾਂ ਹੋ ਜਾਂਦੀ ਹੈ
ਲੈ ਆਹ ਲੰਡੀ ਜੀ ਕਰਤੀ ਇਧਰੋਂ।
ਨਾਕ ਜ਼ਿਆਦਾ ਸੀ ਨਾ।
ਨਹੀਂ ਫਿਰ ਹੁਣ ਜਾਂ ਤਾਂ ਇਧਰੋਂ ਵੀ ਵੱਢਦਾ, ਇੱਧਰ ਡੋਰ ਦੇ ਉੱਤੇ ਚੜਾਇਆ ਵਾ ਕੰਨ।
ਕਿਹੜਾ ਉਹ ਇੱਕ ਪਾਸੇ ਤਾਂ ਚੱਲਦਾ ਹੈ।
ਆਹ ਲੈ ਭਾਈ ਸਾਹਿਬ ਧੁੱਪ ਸੇਕੀ ਜਾਂਦੇ ਬੈਠੇ। ਸਾਲਾ ਨਵੇੜ ਲਾ, ਚੱਲੀਏ ਟਾਈਮ ਨਾਲ। ਆਪਾਂ ਜਾਂਦੇ ਜਾਂਦੇ ਉਹ ਇੱਕ ਪਰਮੀਸ਼ ਅੰਕਲ।
ਸਾਰਾ ਪਿਆ ਮੇਰੀ ਆ ਰਹੀ ਹੈ ਇਕੱਲਾ ਡੋਰ, ਮੈਂ ਤਾਂ ਲਾਤੀ ਸਾਰੀ।
ਹਾਂ।
ਉਹ ਅੰਦਰੋਂ ਅੰਦਰੋਂ ਬਾਰੀ ਵੰਡੀ ਹੋਈ ਹੈ ਸਾਡੀ ਪਰ।
ਨਾ ਯਾਰ, ਲਵਾ ਦੇ ਅੰਦਰ ਵੀ ਨਾਲ। ਤੇ ਆਪਾਂ ਅੰਕਲ ਦਾ, ਪਰਮੀਸ਼ ਅੰਕਲ ਦਾ ਉਹ ਕਰਕੇ ਜਾਣਾ ਡੋਰ ਠੀਕ ਆ। ਇੱਥੇ ਹੀ ਆ ਜੂਬੀ ਛੇ। ਲਓ ਵੀ ਮਾਰੋ ਨਿਗਾਹ, ਜੌਬ ਡਨ। ਇੱਧਰ ਵਿੰਡੋ ਡਨ, ਠੀਕ ਹੈ ਜੀ। ਇੱਧਰ ਡੋਰ ਤੇ ਵਿੰਡੋ ਡਨ। ਸਵੇਰੇ ਕਰੀ ਸੀ ਸਟਾਰਟ। ਵੇਖੀ ਮੈਨੂੰ ਲੱਗ ਜਾਂਦੇ। ਬਾਹਰੋਂ ਡਨ, ਡਨ, ਡਨ। ਠੀਕ ਹੈ ਜੀ, ਬਾਹਰੋਂ ਡਨ। ਆ ਰਹਿ ਗਿਆ ਬਸ, ਮੁੰਡਾ ਲੱਗਿਆ ਹਿੰਜਾ ਇਹਨੇ ਦੁਖੀ ਕਰ ਲਿਆ। ਮਾਸੀ ਸੈੱਟ ਕਰਿਆ। ਠਾ ਠਾ ਕਰਾਤੀ ਮਿੱਤਰੋ, ਕਹਿੰਦੇ ਠਾ ਠਾ ਹੋ ਗਈ। ਦੇਖੀ ਆਪਣਾ ਨਹੀਂ ਆਇਆ,
ਆਪਾਂ ਤਾਂ ਹੀ
ਬੜੇ ਬੇਕਿਰਕ ਜਿਹਾ ਹੋ ਕੇ ਮਾਰਿਆ ਸਾਲਾ ਭਗਾ ਕੇ।
ਹੁਣ ਬਣ ਗਈਆਂ।
ਸ਼ੂਟ ਹੋਣਾ ਹੋਣਾ ਨਾ ਇਹ ਹੁਣ ਟਿਕਟੋਕਾਂ ਪੈਣਗੀਆਂ, ਬਣਨਗੀਆਂ।
ਤਕੜਾ ਸ਼ੂਟ ਹੁਣ।
ਇਧਰ ਧੁੱਪ ਪੈ ਰਹੀ ਆ। ਚੱਲ ਟਿਕਟੋਕ ਮਾਸਟਰ ਬਣਾ ਤੇ ਚੱਲੀਏ।
ਮਾੜਾ ਜਿਹਾ।
ਹੂੰ ਇਹਦੇ ਵਾਸਤੇ ਪੰਦਰਾਂ ਪ੍ਰੋ ਲੈਣਾ ਪੈਂਦਾ ਜੇ ਆ ਕੁਛ ਕਰਨਾ।
ਉਹੀ ਪੰਦਰਾਂ ਪ੍ਰੋ ਹੀ ਹੈ।
ਲੈ ਪੰਦਰਾਂ ਪ੍ਰੋ ਲੈ ਕੇ ਗਿਆਰਾਂ ਕੇ ਬਾਰਾਂ ਕਿਹੜਾ ਇਹ?
ਦੋ ਘਟਾਈ ਦਿੱਤਾ।
ਲੈ ਲੈ, ਫੋਕਸ ਪੂਰਾ। ਗਾਣਾ ਵੀ ਲਾਉਣਾ ਇਹਦੇ ਤੇ, ਮਾਹੀਏ ਵਾਲਾ ਗਾਣਾ ਲਾ ਦੀ ਮਾਹੀਆ। ਭੈਣ ਚੋ ਐਡਾ ਤਕੜਾ ਸ਼ੂਟ ਤਾਂ ਲੋਕ ਵੈਡਿੰਗਾਂ 'ਚ ਨਹੀਂ ਕਰਦੇ। ਦੇਖ ਉਹ ਦੇਖ ਵੀ ਜੋ ਟੇਢਾ ਹੁੰਦਾ ਜਾਂਦਾ ਬੱਲੇ ਬੱਲੇ। ਬਸ।
ਇੰਨਾ ਦੂਸਰਾ ਦੂਸਰਾ ਹੋ ਗਿਆ ਇਹ।
ਕੈਮਰਾਮੈਨ ਟੂ, ਇਹਨਾਂ ਨੇ ਆਪਣੀ ਪਾਉਣੀ ਆ ਹੁਣ।
ਅਸੀਂ ਤਾਂ ਹੈ ਤਾਂ ਬਿਮਾਰ ਆ ਵੈਸੇ।
ਖਾ ਲਾ, ਮੈਂ ਖਾ ਲਿਆ।
ਖਾਲਾ ਖਾਲਾ, ਅਸੀਂ ਤਾਂ ਖਾਂਦੇ ਰਹਿੰਦੇ ਆ। ਬੱਦਲ ਬੜੇ ਘੈਂਟ ਆਏ ਨੇ ਯਾਰ, ਬੱਦਲੋਂ ਬੱਦਲੀ ਹੋ ਗਿਆ ਕੰਮ।
ਕਾਲੀਆਂ ਘਟਾਵਾਂ ਨੇ ਉਸਤਾਦ ਯਾਰ।
हेलो अंकल जी, कैसे हो आप?
ठीक है, कैसे हो?
इसको क्या हो गया?
अरे भाई इधर से।
चलो भी चेक करो।
L G set.
पूरी टीम लेके आया हूँ।
हाँ, देखा अभी। अच्छा वो।
ਲਓ ਵੀ ਮਿੱਤਰੋ, ਪਹੁੰਚ ਗਏ ਘਰੇ ਤੇ ਹੁਣ ਲੱਗੇ ਰੈਸਟ, ਤੇ ਹੁਣ ਦੇਖੀਏ ਟੀਵੀ ਟੂਵੀ, ਫਿਲਮ ਫੁਲਮ ਲੱਭੀ ਹੈ ਕੋਈ। ਮਿਲਦੇ ਆ ਫੇਰ।